ਜਿਹੜਾ ਐਕਸੀਡੈਂਟ ਹੋਇਆ, ਕਿੱਥੇ ਹੋਇਆ ਹੈ?
ਇਹ ਨਹੀਂ ਪਤਾ ਨਹੀਂ ਜੀ ਕੁਛ ਵੀ।
ਤੁਸੀਂ ਕਾਹਤੇ ਜਾ ਰਹੇ ਸੀ?
ਇੰਨਾ ਵੀ ਨਹੀਂ ਪਤਾ ਲੱਗਾ ਜੀ ਮੈਂ ਤਾਂ।
ਤੁਹਾਡੇ ਨਾਲ ਕੋਈ ਹੋਰ ਵੀ ਸੀਗਾ?
ਹਾਂ ਜੀ, ਮੇਰਾ ਭਈਆ ਸੀਗਾ।
ਅੱਛਾ ਜੀ।
ਕੌਣ ਲੈ ਕੇ ਆਇਆ ਤੁਹਾਨੂੰ ਚੱਕ ਕੇ?
ਉਹ ਇਹ ਗੱਡੀ ਚ ਲਿਆਇਆ ਕੋਈ ਚੱਕ ਕੇ।
कहाँ?
ये इधर से फगवाड़ा से जा रहे थे सिलेंडर लेके, तो वहाँ पे जाते मुझे मोड़ आया, वहाँ पे वो भी थोड़ा निकल गया। हम सब सोचा वो रोक लेगा, बस वैसे में वो भी आ गया। हम सब सोचा कि साइड से जा रहे थे, वो रोक लेगा, रुका नहीं बस।
तो ये सरदार जी से मोटरसाइकिल में जा रहे थे?
हाँ जी।
आप साथ में थे उनके?
हाँ जी।
कहाँ जा रहे थे आप?
सानी पिंड।
आप कहाँ से रहे थे आप?
ये फगवाड़ा से सिलेंडर भरा के जा रहे थे।
किसके साथ टक्कर हुई आपकी?
ये सरदार थे हमारे यहाँ।
नहीं, आप मोटरसाइकिल की किसके साथ टक्कर हुई?
वो ट्रक है।
वो ट्रक वाला कहाँ भाग गया?
पता नहीं, हम सब तो वहीं पे बेहोश हो गए थे थोड़ा देर के लिए, तो वहीं पे हम सब।
कौन लेके कौन आया आपको वहाँ पे हॉस्पिटल?
वहाँ पे था, बहुत सा आदमी आया और एम्बुलेंस बुलाया, एम्बुलेंस पर लाद के ले आए।
ਠੀਕ ਹੈ।
ਤੁਸੀਂ ਲੈ ਕੇ ਆਏ ਆ?
ਹਾਂਜੀ।
ਹਾਂਜੀ ਭਾਜੀ, ਕੀ ਨਾਂ ਜੀ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮੀਰਾਪੁਰ ਤੋਂ ਅਸੀਂ ਆਂਦੇ ਪਏ ਸੀ ਰੋਡ ਤੇ, ਐਮਪੀ ਸਾਹਿਬ ਦੀ ਸਕਾਟ ਆ, ਪਾਇਲਟ ਆ।
ਇਹ ਕਿਹੜੇ ਐਮਪੀ ਸਾਹਿਬ ਦੀ ਗੱਡੀ?
ਡਾਕਟਰ ਰਾਜਕੁਮਾਰ, ਹਲਕਾ ਚੱਬੇਵਾਲ, ਹੁਸ਼ਿਆਰਪੁਰ ਸਾਹਿਬ, ਐਮਪੀ ਹੁਸ਼ਿਆਰਪੁਰ।
ਹਾਂਜੀ।
ਜਿਹਦੇ ਵਿੱਚ ਪਤਾ ਲੱਗਾ ਵੀ ਐਕਸੀਡੈਂਟ ਹੋਇਆ, ਸਾਡੇ ਬਜ਼ੁਰਗ ਦਾ ਨਾਮ ਦੱਸਿਆ, ਰਣਜੀਤ ਸਿੰਘ ਦੱਸਿਆ, ਜਿਹਦੇ ਵਿੱਚ ਡਾਕਟਰ ਸਾਹਿਬ ਨੇ ਦੇਖਿਆ ਸਾਰਾ ਕੁਝ ਮੌਕੇ ਤੇ। ਹੁਣ ਆਪਣੇ ਹੱਥੀਂ ਚੁੱਕ ਕੇ ਡਾਕਟਰ ਸਾਹਿਬ ਨੇ, ਐਮਪੀ ਸਾਹਿਬ ਹੁਸ਼ਿਆਰਪੁਰ ਨੇ ਸਾਨੂੰ ਆਗਿਆ ਦਿੱਤੀ ਵੀ ਇਹ ਗੱਡੀ ਲੈ ਕੇ ਛੇਤੀ ਹਸਪਤਾਲ ਪਹੁੰਚੋ।
ਜਿਹੜੇ ਬਜ਼ੁਰਗ ਦਾ ਐਕਸੀਡੈਂਟ ਹੋਇਆ ਜਾਂ
ਉਹਦਾ ਨਾਂ ਰਣਜੀਤ ਸਿੰਘ ਆ, ਪੱਕਾ ਨਾਂ ਨਹੀਂ ਪਤਾ ਲੱਗਾ, ਰਣਜੀਤ ਸਿੰਘ ਹੀ ਆ।
ਕਾਹਦੇ ਨਾਲ ਹੋਇਆ ਐਕਸੀਡੈਂਟ?
ਇਹ ਟਰੱਕ ਦੇ ਨਾਲ ਹੋਇਆ ਜਾਂ ਟਰੱਕ ਨੇ ਸਾਈਡ ਮਾਰੀ ਆ।
ਬਜ਼ੁਰਗ ਕਾਹਤੇ ਸੀਗੇ?
ਇਹ ਮੋਟਰਸਾਈਕਲ ਤੇ ਹੀ ਹੈ।
ਇਹ ਕਿੱਥੇ ਹੋਇਆ ਐਕਸੀਡੈਂਟ?
ਡਿਵੀਡਰਾਂ ਤੋਂ ਅਗਲੇ ਪਾਸੇ ਆ ਕੇ ਫਗਵਾੜੇ ਵਾਲੀ ਸਾਈਡ ਤੇ।
ਤੇ ਐਮਪੀ ਸਾਹਿਬ ਕਿੱਥੇ ਆ?
ਐਮਪੀ ਸਾਹਿਬ ਆਪਣੇ ਕੰਮ ਤੇ ਚੱਲ ਗਏ ਤੇ ਉਹ ਡਾਕਟਰ ਸਾਹਿਬ ਨੂੰ ਫੋਨ ਕਰਤਾ, ਡਾਕਟਰ ਸਾਹਿਬ ਨੇ ਫਿਰ ਆਪਣੇ ਸਾਡੇ ਆਉਣ ਤੋਂ ਪਹਿਲਾਂ ਹੀ ਅੱਗੇ ਜਿਹੜੇ ਹੈਗੇ ਆ ਉਹ ਸਟਾਫ ਆ, ਉਹਨਾਂ ਦਾ
ਭੇਜਿਆ, ਹਾਂਜੀ।
ਯਾਨੀ ਕਿ ਆਪਣੀ ਪਾਇਲਟ ਦੇ ਕੇ ਦਬਾ ਦਬ ਭੇਜਿਆ
ਧੰਨਵਾਦ ਜੀ, ਜੀ, ਉਹਨਾਂ ਨੇ ਆਪਣੀ, ਮੈਂ ਡਾਕਟਰ ਸਾਹਿਬ ਦਾ ਧੰਨਵਾਦ ਕਰਦਾ, ਐਮਪੀ ਸਾਹਿਬ ਦਾ ਦਿਲੋਂ ਧੰਨਵਾਦ ਕਰਦਾ, ਉਹਨਾਂ ਨੇ ਪਹਿਲਾਂ ਹੀ ਉਹਨਾਂ ਨੂੰ ਹਾਂ, ਸਹਿਯੋਗ ਰਿਹਾ।
ਡਾਕਟਰ ਸਾਹਿਬ ਦਾ ਬਹੁਤ ਵਧੀਆ ਸਹਿਯੋਗ ਰਿਹਾ। ਐਸਐਮਓ ਸਾਹਿਬ ਨੇ ਆਪ ਆ ਕੇ ਮਰੀਜ਼ ਨੂੰ ਹੈਂਡਲ ਬਹੁਤ ਵਧੀਆ ਸਹਿਯੋਗ ਰਿਹਾ ਡਾਕਟਰ ਸਾਹਿਬ ਦਾ, ਸਾਰੇ ਸਟਾਫ ਨੇ ਬਹੁਤ ਵਧੀਆ ਕੀਤਾ।
ਹਾਂਜੀ। ਤੇ ਮੈਨੂੰ ਉਹਨਾਂ ਨੇ ਟਰਾਲੀ ਹੈਗੀ ਵਿੱਚ ਪਾ ਕੇ ਮੈਂ ਆਪਣੇ ਵੀਰ ਨੂੰ ਮਦਦ ਪਾਇਆ ਤੇ ਡਾਕਟਰ ਸਾਹਿਬ ਕਹਿੰਦੇ ਵੀ ਫਿਕਰ ਨਹੀਂ ਕਰਨਾ, ਤੇ ਡਾਕਟਰ ਸਾਹਿਬ ਨੂੰ ਕਿਹਾ ਵੀ ਬਹੁਤ ਵਧੀਆ ਕੀਤਾ।
ਸਾਰੇ ਸਟਾਫ ਨੇ ਸਾਡੇ ਨਾਲ ਬਹੁਤ ਵਧੀਆ ਬਿਹੇਵ ਕੀਤਾ, ਨਾਲੇ ਆ ਕੇ ਪ੍ਰੋਗਰੈਸ ਬਿਲਕੁਲ ਕੁਇਕਲੀ ਉਹਨਾਂ ਨੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੀ ਡਿਊਟੀ ਤੇ ਜਾ ਰਿਹਾ ਜੀ।